ਹਾਂਜੀ ਭਾਈ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ, ਇੱਕ ਵਾਰ ਫਿਰ ਤੋਂ ਜਥੇਦਾਰ ਕਾਉਂਕੇ ਮਾਮਲਾ ਜਿਹੜਾ ਫਿਰ ਤੂਲ ਫੜਦਾ ਜਾ ਰਿਹਾ, ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਜਿਸ ਤਰੀਕੇ ਨਾਲ?
ਮੈਂ ਆਪਣੇ ਵੱਲੋਂ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਨਾਲ ਲੰਮੇ ਸਮੇਂ ਤੋਂ ਵਧੀਕੀਆਂ ਹੁੰਦੀਆਂ, ਜਿਹੜਾ ਹੱਕ ਤੇ ਸੱਚ ਦੀ ਗੱਲ ਕਰਦਾ, ਸਮੇਂ ਦੀ ਜ਼ਾਲਮ ਸਰਕਾਰ ਜਿਹੜੀ ਆ ਉਹਨੂੰ ਆਰੇ ਨਾਲ ਚੀਰਦੀ ਆ, ਦੇਗੇ ਵਿੱਚ ਉਬਾਲਦੀ ਆ, ਰੂੰ ਦੇ ਵਿੱਚ ਲਪੇਟ ਕਰਕੇ ਸਾੜਿਆ ਜਾਂਦਾ, ਜਿਹੜਾ ਹੱਕ ਤੇ ਸੱਚ ਦੀ ਗੱਲ ਕਰਦਾ। ਇਸੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਕੌਮੀ ਜਥੇਦਾਰ ਸਿੰਘ ਸਾਹਿਬ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਐਕਟਿੰਗ ਜਥੇਦਾਰ ਉਹਨਾਂ ਦੀ ਨਿਯੁਕਤੀ ਹੋਈ ਆ, ਪਰ ਸੇਵਾ ਸੰਭਾਲਦਿਆਂ ਉਹਨਾਂ ਹੱਕ ਤੇ ਸੱਚ ਦੀ ਗੱਲ ਕੀਤੀ ਆ। ਉਹ ਬੜੇ ਕੱਟੜ ਸਨ, ਸਿੱਖੀ ਵਿੱਚ ਪਰਪੱਕ ਸਨ, ਅੰਮ੍ਰਿਤਧਾਰੀ ਸਨ, ਗੁਰਸਿੱਖ ਸਨ, ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ। ਉਹ ਉੱਘੇ ਪ੍ਰਚਾਰਕ ਵੀ ਸਨ ਤੇ ਰਾਗੀ ਵੀ ਸਨ। ਫਿਰ ਉਹਨਾਂ ਨੇ ਆਪਣੇ ਹੱਕ ਤੇ ਸੱਚ ਦੀ ਗੱਲ ਕੀਤੀ ਆ। ਜਿਹੜਾ ਹੱਕ ਤੇ ਸੱਚ ਦੀ ਗੱਲ ਕਰਦਾ, ਉਹ ਭਾਵੇਂ ਪੰਜਾਬ ਸਰਕਾਰ ਆ, ਭਾਵੇਂ ਸੈਂਟਰ ਸਰਕਾਰ ਆ, ਉਹਨੂੰ ਕਦੇ ਵਾਸਤੇ ਚੱਲਦਾ ਨਹੀਂ। ਉਹਦੀ ਗ੍ਰਿਫਤਾਰੀ ਬਿਨਾਂ ਵਜ੍ਹਾ ਤੋਂ ਕੀਤੀ ਆ। ਜਿਨ੍ਹਾਂ ਨੇ ਗ੍ਰਿਫਤਾਰੀ ਕੀਤੀ ਆ, ਉਹਦੇ ਮਗਰ ਜਿਹੜੀ ਸੰਗਤ ਜਾਂ ਜਥੇਬੰਦੀ ਕੋ ਅਪਰੋਚ ਕਰਦੀ ਉਹਨੂੰ ਮਿਲਣ ਵਾਸਤੇ, ਉਹਨੂੰ ਮਿਲਣ ਨਹੀਂ ਦਿੱਤਾ। ਬੜੇ ਤਸ਼ੱਦਦ ਦੇ ਕਰਕੇ, ਕੋਹ ਕੋਹ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ। ਪਰ ਸ਼ਰਮ ਤੇ ਅਫਸੋਸ ਦੀ ਗੱਲ ਆ, ਪੰਜਾਬ ਦੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੁੰਦੀ ਆ, ਆਮ ਤੌਰ ਤੇ ਸਿੱਖਾਂ ਦੀ ਬਣਦੀ ਆ, ਪਰ ਸ਼ਰਮ ਤੇ ਅਫਸੋਸ ਵਾਲੀ ਗੱਲ ਇਹ ਆ, ਲੰਮਾ ਸਮਾਂ ਬੀਤਣ ਤੋਂ ਕੌਮ ਦੇ ਜਥੇਦਾਰ ਦੀ ਅੱਜ ਤੱਕ ਕੋਈ ਵੀ ਕੇਸ ਦੀ ਸੁਣਵਾਈ ਨਹੀਂ ਹੋਈ। ਜਿਸ ਤਰ੍ਹਾਂ ਕਿ ਰੌਲਾ ਪਿਆ, ਮੈਨੂੰ ਲੱਗਦਾ ਵੀ ਸੁਣਵਾਈ ਇਹਦੀ ਹੁਣ ਵੀ ਨਹੀਂ ਹੋਣੀ। ਪਰ ਜਿਸ ਤਰ੍ਹਾਂ ਅਸੀਂ ਆਮ ਤੌਰ 'ਤੇ ਸੋਚਦੇ ਹਾਂ ਕਿ ਜਦੋਂ ਵੋਟਾਂ ਆ ਜਾਂਦੀਆਂ, ਵੋਟਾਂ ਦਾ ਜਦੋਂ ਸਮਾਂ ਆ ਜਾਂਦਾ, ਉਦੋਂ ਕੋਈ ਨਾ ਕੋਈ ਅਸੀਂ ਮਸਲਾ ਛੇੜ ਕਰਕੇ ਬਹਿ ਜਾਂਦੇ ਹਾਂ, ਪਰ ਜਿਹੜੇ ਕੌਮੀ ਮਸਲੇ ਹੁੰਦੇ ਆ ਉਹਨਾਂ ਨੂੰ ਅਸੀਂ ਭੁਲਾ ਦਿੰਦੇ ਹਾਂ। ਆਮ ਤੌਰ 'ਤੇ ਕੀ ਹੁੰਦਾ ਕਿ ਆਪਾਂ ਕੌਮੀ ਜਿਹੜਾ ਘਰ ਆ ਉਹ ਤਿਆਰ ਕਰੀਏ, ਕੌਮੀ ਰਸਤੇ ਵਾਸਤੇ ਆਪਾਂ ਨੂੰ ਇਕੱਤਰਤਾ ਕਰਨੀ ਚਾਹੀਦੀ ਆ। ਇਕੱਤਰਤਾ ਕਰਨ ਵਾਸਤੇ ਅਸੀਂ ਤਿਆਰ ਹੁੰਦੇ ਹਾਂ, ਪਰ ਅਸੀਂ ਆਪੋ ਆਪਣੇ ਝੰਡੇ ਗੱਡੇ ਆ, ਆਪਣੇ ਝੰਡੇ ਥੱਲੇ ਇਕੱਤਰ ਹੋਣ ਵਾਸਤੇ ਸਾਰਿਆਂ ਨੂੰ ਅਸੀਂ ਵਾਸਤਾ ਪਾਉਂਦੇ ਹਾਂ, ਪਰ ਨਹੀਂ, ਸਾਡੇ ਕੋਲ ਕੌਮੀ ਝੰਡਾ ਹੋਣਾ ਚਾਹੀਦਾ, ਸਾਡੇ ਕੋਲ ਕੌਮੀ ਮਸਲੇ ਹੋਣੇ ਚਾਹੀਦੇ ਆ। ਜਿੰਨਾ ਚਿਰ ਤੱਕ ਅਸੀਂ ਕੌਮ ਵਾਸਤੇ, ਕੌਮੀ ਝੰਡੇ ਵਾਸਤੇ ਇਕੱਤਰਤਾ ਨਹੀਂ ਕਰਦੇ, ਓਨਾ ਚਿਰ ਤੱਕ ਸਾਨੂੰ ਕਿਸੇ ਵੀ ਮਸਲੇ ਦਾ ਜਿਹੜਾ ਸਹੀ ਹੱਲ ਆ ਉਹ ਗੁਰਮੁਖੋ ਨਹੀਂ ਮਿਲਣਾ। ਜਿਸ ਤਰ੍ਹਾਂ ਕਿ ਗੁਰਦੇਵ ਸਿੰਘ ਕਾਉਂਕੇ ਦੀ ਸ਼ਹੀਦੀ ਹੋਈ ਆ, ਇਹਨਾਂ ਦੀ ਸ਼ਹੀਦੀ ਜਿਹੜੇ ਕਰਨ ਵਾਲੇ ਪੁਲਿਸ ਮੁਲਾਜ਼ਮ ਆ, ਪੁਲਿਸ ਅਫਸਰ ਆ, ਇਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਦੀ ਤੇ ਮੌਤ ਹੋ ਗਈ ਆ, ਆਪਾਂ ਹੁਣ ਸਜ਼ਾ ਕਿਹਨੂੰ ਦਵਾਵਾਂਗੇ? ਪਰ ਜਿਹੜੇ ਰਹਿੰਦੇ ਆ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਸਾਨੂੰ ਜਿਹੜਾ ਕੌਮੀ ਤਿਰੰਗਾ, ਵਾਹਿਗੁਰੂ ਕੌਮੀ ਝੰਡਾ ਜਿਹੜਾ, ਉਹਦੇ ਥੱਲੇ ਸਾਨੂੰ ਇਕੱਤਰਤਾ ਕਰਕੇ ਤੇ ਜਿਹੜਾ ਕੌਮ ਦਾ ਜਥੇਦਾਰ ਉਹਦੀ ਸ਼ਹੀਦੀ ਦਾ ਹੱਕ ਲੈਣ ਵਾਸਤੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਸਾਨੂੰ ਇਕੱਤਰਤਾ ਜ਼ਰੂਰ ਕਰਨਾ ਚਾਹੀਦਾ, ਲਾਮਬੰਦ ਹੋਣਾ ਚਾਹੀਦਾ ਜੀ।
ਐਸਜੀਪੀਸੀ ਨੇ ਪੰਜ ਮੈਂਬਰੀ ਹੁਣ ਕਾਨੂੰਨੀ ਕਮੇਟੀ ਬਣਾਈ ਆ, ਕਹਿ ਰਹੇ ਨੇ ਕਿ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ, ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਪੰਜ ਮੈਂਬਰੀ ਕਮੇਟੀ ਬਣਾਈ ਐਸਜੀਪੀਸੀ ਵੱਲੋਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਐਸਜੀਪੀਸੀ ਨੂੰ ਕਿਹਾ ਸੀ।
ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਗੁਰਮੁਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਤੇ ਨਾ ਉਹ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ। ਇਹ ਕਮੇਟੀ ਜਿਹੜੀ ਆ ਇਹ ਬਾਦਲ ਪਰਿਵਾਰ ਦੀ ਆ, ਬਾਦਲ ਦੇ ਜਥੇਦਾਰ ਆ, ਜੋ ਬਾਦਲ ਵੱਲੋਂ ਇਹਨਾਂ ਨੂੰ ਆਦੇਸ਼ ਆਵੇਗਾ ਉਸੇ ਤਰ੍ਹਾਂ ਇਹ ਆਪਣੀ ਕਾਰਵਾਈ ਕਰਦੇ ਆ। ਨਾਲੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਤੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਆ। ਜਿਸ ਤਰ੍ਹਾਂ ਕਿ ਆਮ ਰੌਲਾ ਪੈਂਦਾ ਕਿ ਤਿੰਨ ਸੌ ਅਠਾਈ ਸਰੂਪ ਆ, ਤਿੰਨ ਸੌ ਅਠਾਈ ਸਰੂਪਾਂ ਦੀ ਇਹਨਾਂ ਨੇ ਬੇਅਦਬੀ ਕੀਤੀ, ਪਰ ਨਹੀਂ ਗੁਰਮੁਖੋ, ਤਿੰਨ ਸੌ ਅਠਾਈ ਨਹੀਂ, ਅਣਗਿਣਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਇਹਨਾਂ ਨੇ ਲਾਪਤਾ ਕੀਤੇ ਆ। ਜਿਹੜੇ ਆਪ ਗੁਰੂ ਗ੍ਰੰਥ ਸਾਹਿਬ ਜੀ ਦੋਸ਼ੀ ਦੇ ਅਪਰਾਧੀ ਆ, ਉਹਨਾਂ ਦੀ ਕਾਰਗੁਜ਼ਾਰੀ ਤੇ ਉਹਨਾਂ ਦੀ ਕਾਰਵਾਈ ਤੇ ਕਦੇ ਵਾਸਤੇ ਪੰਥ ਸੰਤੁਸ਼ਟ ਨਹੀਂ ਹੋਏਗਾ। ਇਹ ਡਰਾਮੇਬਾਜ਼ੀ ਆ। ਡਰਾਮੇਬਾਜ਼ੀ ਕਿਉਂ ਕਰਦੇ ਆ ਕਿ ਬਾਦਲ ਪਰਿਵਾਰ ਕੋਲੇ ਸੱਤਾ ਵਾਲੀ ਕੁਰਸੀ ਨਹੀਂ, ਬਾਦਲ ਪਰਿਵਾਰ ਨੂੰ ਸੱਤਾ ਦੀ ਕੁਰਸੀ ਦਵਾਉਣ ਵਾਸਤੇ ਰਘਬੀਰ ਸਿੰਘ ਜਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਲਾਮਬੰਦ ਹੁੰਦੀ ਆ। ਪੰਥ ਪੰਥ ਵਾਸਤੇ ਇਹਨਾਂ ਦੀ ਕੋਈ ਵੀ ਕਾਰਗੁਜ਼ਾਰੀ ਨਹੀਂ।
ਲੱਗਦਾ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਉਸ ਸਮੇਂ ਇਹਨਾਂ ਨੂੰ ਇਸ ਤਰੀਕੇ ਦਾ ਫੈਸਲਾ ਲੈਣਾ ਚਾਹੀਦਾ ਸੀ, ਕਾਰਵਾਈ ਕਰਵਾਉਣੀ ਚਾਹੀਦੀ ਸੀ, ਹੁਣ ਬੋਲਣ ਦੀ ਬਜਾਏ।
ਪਰ ਇਹਨਾਂ ਨੇ ਨਾ ਤਾਂ ਪੰਥ ਦਾ ਭਲਾ ਕਦੇ ਕੀਤਾ, ਨਾ ਪੰਥ ਦੇ ਕਾਰਜ ਕਦੇ ਕੀਤੇ ਤੇ ਨਾ ਗੁਰੂ ਸਾਹਿਬ ਨੇ ਇਹਨਾਂ ਤੋਂ ਕਰਵਾਉਣੇ ਆ। ਇਹਨਾਂ ਦੇ ਅੰਦਰ ਪੰਥਕ ਜਜ਼ਬਾ ਨਹੀਂ। ਲਿਬਾਸ ਜ਼ਰੂਰ ਇਹਨਾਂ ਦੇ ਸਿੱਖਾਂ ਵਾਲੇ ਆ, ਪਰ ਇਹਨਾਂ ਦੇ ਅੰਦਰ ਸਿੱਖੀ ਨਹੀਂ। ਜਿੰਨਾ ਚਿਰ ਬੰਦਾ ਅੰਦਰੋਂ ਸੁਹਿਰਦ ਨਹੀਂ ਹੁੰਦਾ, ਓਨਾ ਚਿਰ ਤੱਕ ਉਹ ਪੰਥ ਦੇ ਕਦੇ ਵਾਸਤੇ ਕਾਰਜ ਨਹੀਂ ਕਰ ਸਕਦਾ। ਇਸ ਕਰਕੇ ਸ਼੍ਰੋਮਣੀ ਕਮੇਟੀ ਜਿਹੜੀ ਆ ਆਪ ਬਦਨਾਮ ਆ, ਇਹਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ, ਬਾਦਲ ਪਰਿਵਾਰ ਦੇ ਜਥੇਦਾਰ ਆ, ਇਹਨਾਂ ਤੋਂ ਕਦੇ ਵਾਸਤੇ ਕੌਮ ਸੰਤੁਸ਼ਟ ਨਹੀਂ ਹੋਵੇਗੀ।
ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ, ਕਹਿੰਦੇ ਵੀ ਪੱਚੀ ਤੀਹ ਸਾਲ ਫਾਈਲਾਂ ਜਿਹੜੀਆਂ ਧੂੜ ਫੱਕਦੀਆਂ ਰਹੀਆਂ, ਪਿਛਲੀਆਂ ਸਰਕਾਰਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਲੱਗਦਾ ਹੁਣ ਹੁਣ ਬੋਲਣ ਦੀ ਬਜਾਏ ਪਹਿਲਾਂ ਬੋਲਣਾ ਚਾਹੀਦਾ ਸੀ ਉਹਨਾਂ ਨੂੰ।
ਨਹੀਂ, ਉਹਨਾਂ ਨੇ ਤੇ ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਅਹੁਦੇਦਾਰ ਆ, ਉਹ ਉਦੋਂ ਬੋਲਦਾ ਜਦੋਂ ਸੁਖਬੀਰ ਬਾਦਲ ਦਾ ਜਾਂ ਬਾਦਲ ਪਰਿਵਾਰ ਦਾ ਕੋਈ ਆਦੇਸ਼ ਆਉਂਦਾ। ਹਰਪ੍ਰੀਤ ਕਿੱਥੇ ਸੀ ਪਹਿਲਾਂ? ਪਹਿਲਾਂ ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕਰਾਈ? ਤੇ ਹਰਪ੍ਰੀਤ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਆ ਜਾਂ ਕਰਵਾਈ ਆ, ਉਹਦਾ ਇਨਸਾਫ, ਉਹ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਕਿਉਂ ਨਹੀਂ ਦਿਲਵਾਈ? ਜਦੋਂ ਕਿ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਜਿਉਂ ਦਾ ਤਿਉਂ ਤੁਰਿਆ ਫਿਰਦਾ, ਇਹ ਤੇ ਲੰਮਾ ਸਮਾਂ ਭਾਈ ਕਾਉਂਕੇ ਦੀ ਸ਼ਹੀਦੀ ਨੂੰ ਹੋ ਗਿਆ, ਉਹਦਾ ਮਸਲਾ ਕਿਵੇਂ ਹੱਲ ਕਰਨਗੇ? ਨਾਲੇ ਇਹਨਾਂ ਦੇ ਹੱਥ ਵੱਸ ਵਿੱਚ ਨਹੀਂ।
ਇਹ ਤੇ ਬਾਦਲ ਪਰਿਵਾਰ ਦੇ ਕਰਿੰਦੇ ਆ, ਕਰਿੰਦਾ ਕਦੇ ਵਾਸਤੇ ਆਪਣੀ ਗੁਰਮੁਖੋ ਮਨ ਮਰਜ਼ੀ ਨਾਲ ਕੋਈ ਫੈਸਲਾ ਨਹੀਂ ਕਰ ਸਕਦਾ।
ਮਤਲਬ ਬਾਦਲ ਦੇ ਕਹਿਣ ਤੇ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ, ਤੁਹਾਡੇ ਕਹਿਣ ਦਾ ਭਾਵ?
ਹਾਂਜੀ, ਬਾਦਲ ਪਰਿਵਾਰ ਦੇ ਉਹ ਕਰਿੰਦੇ ਆ, ਜੋ ਬਾਦਲ ਪਰਿਵਾਰ ਇਹਨਾਂ ਨੂੰ ਕਹਿੰਦਾ ਉਸੇ ਤਰ੍ਹਾਂ ਬੋਲਦੇ ਆ। ਉਹ ਆਪਣੀ ਜ਼ਮੀਰ ਨੂੰ ਮਾਰ ਕਰਕੇ ਬਾਦਲ ਦੀ ਜਥੇਦਾਰੀ ਉਹਨਾਂ ਨੇ ਸਥਾਪਿਤ ਕੀਤੀ ਹੈ ਜੀ।